Line in.
Shri Hemant Batta ji, esteemed trustee and eminent industrialist in Mandi Gobindgarh, Shri Asif Ingra ji, our advisor of the unit, ਸਾਡੇ ਸਰਪ੍ਰਸਤ ਮਦਨ ਲਾਲ ਸ਼ਾਹੀ ਜੀ, ਸ਼੍ਰੀ ਰਜਿੰਦਰ ਪੁਰੀ ਜੀ, C A S K Bhalla ਵਰਦੀ ਪ੍ਰੈਜ਼ੀਡੈਂਟ, ਸਾਡੇ ਵਾਈਸ ਪ੍ਰੈਜ਼ੀਡੈਂਟ ਅਸ਼ੋਕ ਦਿਓੜਾ ਜੀ, Naresh Bhambri ਜੀ, ਰਾਜਕੁਮਾਰ ਬੱਤਾ ਜੀ, ਗੌਤਮ ਚੰਦ ਜੀ, ਸਾਡੇ ਜਨਰਲ ਸੈਕਟਰੀ ਸੀਏ ਕਪਿਲ ਦੇਵ ਚਿੱਕਰਸਿਆਲ ਜੀ, ਸੁਨੀਲ ਅਰੋੜਾ ਜੀ, ਸਤੀਸ਼ ਸੋਪਤ ਜੀ, ਮੁਕੇਸ਼ ਸਿੰਘੀ ਜੀ, ਤਰਸੇਮ ਕੋਹਲੀ ਜੀ, ਚੰਦਨ ਨੇਗੀ ਜੀ, ਸਰਦਾਰ ਸੁੱਚਾ ਸਿੰਘ ਗੱਚਾ ਜੀ, ਸਾਡੇ ਸੀਨੀਅਰ ਸ਼੍ਰੀ ਮਨੋਹਰ ਲਾਲ ਵਿਜ ਜੀ ਤੇ ਸਾਡੇ ਰਿਸਪੈਕਟਿਵ ਰਾਜਕੁਮਾਰ ਬੱਤਾ ਜੀ, ਸ਼੍ਰੀ
Line in.
ਮਨੋਹਰ ਲਾਲ, ਮਨੋਹਰ ਲਾਲ।
ਮਨੋਹਰ ਲਾਲ ਬੱਤਾ ਜੀ ਕਹਤਾ, ਰਾਜਕੁਮਾਰ ਵਿਜ ਜੀ ਤੇ ਸਾਡੇ ਰਾਜਕੁਮਾਰ ਮੈਨੋ ਜੀ, ਪਵਨ ਜਾਤਕਾ ਜੀ, ਸਾਡੇ ਸੁਖਦੇਵ ਜਾਤਕਾ ਜੀ ਔਰ ਸ਼ਰਮਾ ਜੀ। ਸਭ ਤੋਂ ਪਹਿਲਾਂ ਰਾਸ਼ਨ ਵਿਤਰਨ ਸਮਾਰੋਹ ਦੀਆਂ ਵਧਾਈਆਂ ਦੇਣੇ। ਸਭ ਤੋਂ ਪਹਿਲਾਂ ਮੈਂ ਜਿਹੜੀ ਸਾਡੀ ਲਾਸਟ ਮੀਟਿੰਗ ਹੋਈ ਹੈ, ਗਲਿੰਪਸਿਸ ਆਫ ਲਾਸਟ ਮੀਟਿੰਗ, ਖੰਨਾ ਦੀ ਸ਼ਾਖਾ ਮਾਤਾ ਕੌਸ਼ਲਿਆ ਸੇਵਾ ਕੇਂਦਰ ਦੀ ਪਿਛਲੀ ਸਭਾ ਦੋ ਫਰਵਰੀ ਦੋ ਹਜ਼ਾਰ ਪੱਚੀ ਨੂੰ।
ਸਾਡੇ ਅੱਜ ਦੇ ਚੀਫ ਗੈਸਟ, ਜਿਹੜੀ ਸਾਡੇ ਮਦਨ ਲਾਲ ਸ਼ਾਹੀ ਸਾਹਿਬ ਦੀ ਪ੍ਰੇਰਣਾ ਨਾਲ ਦਾਨਵੀਰਾਂ ਨੂੰ ਦੱਸਦੇ ਹੈ ਵੀ ਜਿਹੜਾ ਦਾਨ ਕੀਤਾ ਹੈ, ਇਹ ਸਿੱਧਾ ਪਰਮਾਤਮਾ ਦੇ ਘਰ 'ਚ ਜਾ ਕੇ ਲੱਗਦਾ ਹੈ। ਸਾਡੀ ਪੂਰੀ ਟੀਮ ਪੰਜਾਬ ਖੱਤਰੀ ਚੇਤਨਾ ਮੰਚ, ਅਹੁਦੇਦਾਰ ਔਰ ਸਾਡੇ ਸਦੱਸਿਆ ਔਰ ਸਾਡੀਆਂ ਮਾਤਾਵਾਂ ਭੈਣਾਂ ਜਿਹੜੀਆਂ ਮੌਜੂਦ ਨੇ।
ਤਿੰਨ ਮੁੱਖ ਮਹਿਮਾਨ, ਤਿੰਨੇ ਮੁੱਖ ਮਹਿਮਾਨ ਉਹ ਜਿਨ੍ਹਾਂ ਨੂੰ ਦੀਵਾ ਦਿਖਾਉਣ ਦੀ ਲੋੜ ਨਹੀਂ।
ਢਿੰਗਰਾ ਜੀ ਦੋਨੇ ਮੀਆਂ ਬੀਬੀ ਰਿਟਾਇਰ ਹੋਏ। ਰਿਟਾਇਰ ਹੋਣ ਤੋਂ ਬਾਅਦ ਲੋਕੀ ਅਕਸਰ ਘਰ ਰਹਿੰਦੇ, ਮੈਂ ਪੁੱਛ ਵੀ ਰਿਹਾ ਸੀ ਉਹਦੇ ਬੈਠੇ ਕਿ ਕੀ ਚੱਲ ਰਿਹਾ ਹੈ। ਪਰ ਢਿੰਗਰਾ ਜੀ ਨੇ ਜਿਹੜਾ ਕਦਮ ਉਠਾਇਆ ਕਿ ਉਹਨਾਂ ਬਸਤੀਆਂ 'ਚ ਜਾ ਕੇ ਉਹਨਾਂ ਨੇ ਬੱਚੇ ਕੱਢੇ ਜਿਹੜੇ ਕਦੇ ਸੋਚ ਵੀ ਨਹੀਂ ਸਕਦੇ ਸੀ ਕਿ ਅਸੀਂ ਪੜ੍ਹਾਈ ਕਰਾਂਗੇ, ਔਰ ਇਹਨਾਂ ਵੱਲੋਂ ਪੜ੍ਹਾਏ ਬੱਚੇ ਅੱਜ ਵਧੀਆ ਪੋਸਟਾਂ ਦੇ ਉੱਪਰ ਵੀ ਲੱਗੇ ਹੋਏ ਆ। ਗੁਰੂ ਢਿੰਗਰਾ ਸਾਹਿਬ, ਢਿੰਗਰਾ ਸਾਹਿਬ ਦੇ ਨਾਲ ਨਾਲ ਇਹਨਾਂ ਦੀ ਜੋ ਸਾਥੀ ਨੇ ਇਹਨਾਂ ਦੇ, ਉਹ ਅੱਜ ਨਹੀਂ ਹੈ ਉਰੇ। ਇਹ ਦੋਨੇ ਸਾਥੀਆਂ ਨੇ, ਦੋਨੇ ਭਰਾ ਭਰਾ ਹੀ ਹੁੰਦੇ ਨੇ ਹਨਾ, ਸਾਥੀ ਭਰਾ ਹੁੰਦੇ ਨੇ ਜਿਹੜੇ ਇਕੱਠੇ ਹੋ ਕੇ ਚੱਲਦੇ ਨੇ। ਇੱਕ ਛੋਟੇ ਜਿਹੇ ਕਮਰੇ ਤੋਂ ਦੱਸਿਆ ਸੀ ਕਿ ਸ਼ੁਰੂਆਤ ਕੀਤੀ, ਅੱਜ ਮੰਦਰ ਸ਼ਿਵਾਲਾ ਕਰਨੀ ਵਾਲਾ ਦੀ ਜਿਹੜੀ ਜਗ੍ਹਾ ਪਈ ਹੈ ਪੰਜਾਬ ਕਰੋਕਰੀ ਦੇ ਬਿਲਕੁਲ ਸਾਹਮਣੇ, ਉੱਥੇ ਸਕੂਲ ਖੋਲਿਆ ਹੋਇਆ ਔਰ ਬੜੀ ਮਾਤਰਾ ਦੇ ਵਿੱਚ ਬੱਤਾ ਸਾਹਿਬ ਉੱਥੇ ਬੱਚੇ ਆਉਂਦੇ ਨੇ, ਉਹਨਾਂ ਦੀ ਪੜ੍ਹਾਈ ਤੁਸੀਂ ਇੱਕ ਵਾਰ ਜਾ ਕੇ ਆਓ ਜੀ। ਛੱਬੀ ਜਨਵਰੀ ਨੂੰ ਪ੍ਰੋਗਰਾਮ ਕਰਾਉਂਦੇ ਨੇ, ਉਹ ਬੱਚਿਆਂ ਦੇ ਵਿੱਚ ਬਹੁਤ ਜ਼ਿਆਦਾ ਟੈਲੈਂਟ ਹੈ। ਆਪਾਂ ਕਹਿੰਦੇ ਹਾਂ ਬੱਚੇ ਜਿਹੜੇ ਚੱਕਦੇ ਫਿਰਦੇ ਆ, ਕਾਗਜ਼ ਚੁੱਕਦੇ ਫਿਰਦੇ ਨੇ, ਉਹ ਬੱਚੇ ਨੇ। ਉਹਨਾਂ ਨੂੰ ਪੜ੍ਹਾ ਕੇ ਉਹਨਾਂ ਦੀਆਂ ਵਰਦੀਆਂ ਕੋਈ ਦੇ ਜਾਂਦਾ, ਕੋਈ ਦਾਨ ਕਰ ਜਾਂਦਾ ਹੈ। ਸੋ ਸਲੂਟ ਹੈ ਐਸੇ ਲੋਕਾਂ ਨੂੰ ਜਿਹੜੇ ਬੱਚਿਆਂ ਦੀ ਸੇਵਾ ਕਰਦੇ ਨੇ, ਬੱਚਿਆਂ ਨੂੰ ਪੜ੍ਹਾਉਂਦੇ ਨੇ। ਸਭ ਤੋਂ ਬੜੀ ਜਿਹੜੀ ਵਿੱਦਿਆ ਹੈ ਉਹ ਦਾਨ ਮੰਨਿਆ ਜਾਂਦਾ, ਸਭ ਤੋਂ ਬੜਾ ਵਿੱਦਿਆ ਦਾ। ਔਰ ਬੱਤਾ ਜੀ ਬਾਰੇ ਸਾਡੀ ਪਹਿਲੀ ਮੁਲਾਕਾਤ ਪੁਰੀ ਸਾਹਿਬ ਨੇ ਕਰਾਈ ਸੀ। ਪੁਰੀ ਸਾਹਿਬ ਸਾਡੇ ਰਿਸ਼ਤੇਦਾਰ ਨੇ, ਸਾਨੂੰ ਬਾਅਦ ਚ ਲੱਗਿਆ ਪਤਾ ਕਿ ਰਿਸ਼ਤੇਦਾਰ ਵੀ ਨੇ। ਔਰ ਵਾਕਈ ਬੱਤਾ ਜੀ ਨੂੰ ਸਲੂਟ ਕਰਨ ਵਾਲੀ ਗੱਲ ਹੈ। ਪੈਸਾ ਸਾਰਿਆਂ ਕੋਲ ਹੁੰਦਾ ਹੈ, ਪਰ ਪੈਸਾ ਕਿਸੇ ਸਹੀ ਜਗ੍ਹਾ ਤੇ ਲਗਾਉਣਾ ਇਹ ਪ੍ਰਮਾਤਮਾ ਕਿਸੇ ਕਿਸੇ ਨੂੰ ਬਲ ਬਖਸ਼ਦਾ ਹੈ। ਗੋਬਿੰਦਗੜ੍ਹ ਦਾ ਰਾਮ ਦਰਬਾਰ, ਜਦੋਂ ਆਪਾਂ ਖੰਨੇ ਤੋਂ ਗੋਬਿੰਦਗੜ੍ਹ ਜਾਂਦੇ ਹਾਂ ਤਾਂ ਲੈਫਟ ਹੈਂਡ ਦੇ ਉੱਪਰ ਬਣਿਆ ਹੋਇਆ ਹੈ ਔਰ ਬਹੁਤ ਹੀ ਵਧੀਆ। ਜਦੋਂ ਕੋਈ ਉੱਥੇ ਸਮਾਗਮ ਹੁੰਦੇ ਨੇ ਨਾ, ਔਰ ਮੰਦਿਰ ਦੇਖ ਕੇ ਵੈਸੇ ਹੀ ਮਨ ਨੂੰ ਬਹੁਤ ਖੁਸ਼ੀ ਹੁੰਦੀ ਹੈ। ਇੱਕ ਬਹੁਤ ਬੜਾ ਯੋਗਦਾਨ ਬੱਤਾ ਜੀ ਦਾ ਉੱਥੇ ਰਿਹਾ ਹੈ ਔਰ ਤਿੰਨ ਇੰਡਸਟਰੀਆਂ ਚਲਾ ਰਹੇ ਨੇ। ਪਿੱਛੇ ਜੇ ਬਿਮਾਰ ਵੀ ਹੋ ਗਏ ਸੀ, ਪਰ ਜਿਹੜੇ ਵਧੀਆ ਕਰਮ ਕੀਤੇ ਹੋਏ ਬੱਤਾ ਜੀ ਇਹੀ ਸਾਥ ਨੇ। ਅੱਜ ਆਪਾਂ ਜੇ ਉਰੇ ਬੈਠੇ ਆ, ਵਿਚਰ ਰਹੇ ਆ ਨਾ, ਤੁਸੀਂ ਜੋ ਕੰਮ ਕਰਦੇ ਹੋ, ਆਪਣੇ ਕਮਾਈ ਦੇ ਵਿੱਚੋਂ ਤਿਲ ਫੁੱਲ ਕੱਢਦੇ ਹੋ, ਇਹ ਸਾਰਾ ਕੁਝ ਉਸੇ ਦੀ ਦੇ ਪ੍ਰਮਾਤਮਾ ਨੇ ਜਿਹੜਾ ਹੈ ਹੱਥ ਰੱਖਿਆ ਹੋਇਆ ਹੈ। ਮੈਂ ਕਹਿੰਦਾ ਇੱਕ ਨਹੀਂ ਕਈ ਕਈ ਸਾਲ ਇੱਕ ਨਹੀਂ ਲੋਹੀ ਲੋਕਾਂ ਦੀ ਸੇਵਾ ਕਰਦੇ ਰਹੋ, ਤੁਹਾਡਾ ਸਰੀਰ ਇੱਕ ਨੇ ਪੂਰਾ ਐਨ ਤੰਦਰੁਸਤ ਰਹੇ। ਸੋ ਤੀਸਰੇ ਸਾਡੇ ਜਿਹੜੇ ਦਾਨੀ ਸੱਜਣ ਨੇ, ਜਿਹੜੇ ਮਿੰਟੂ ਜੀ ਅੱਜ ਨਹੀਂ ਸਾਡੇ ਵਿੱਚ ਆਏ, ਉਹ ਵੀ ਖੰਨੇ ਸ਼ਹਿਰ ਦੇ ਵਿੱਚ ਮੈਂ ਕਹਿ ਸਕਦਾ ਕਿ ਉਹਨਾਂ ਕੋਲ ਜਿਹੜਾ ਵੀ ਕੋਈ ਗਿਆ ਅੱਜ ਤੱਕ ਖਾਲੀ ਹੱਥ ਉੱਥੋਂ ਨਹੀਂ ਮੁੜਿਆ। ਚਾਹੇ ਅਸੀਂ ਐਜ ਏ ਪੱਤਰਕਾਰ ਉਹਨਾਂ ਕੋਲ ਗਏ ਹਾਂ ਜਾਂ ਐਜ ਏ ਕਿਸੇ ਸੰਸਥਾਵਾਂ ਦੇ ਮੈਂਬਰ ਬਣ ਕੇ ਗਏ ਹਾਂ। ਮੈਂ ਉਹੀ ਗੱਲ ਕਹੀ ਸੀ ਕਿ ਪੈਸਾ ਬਹੁਤ ਲੋਕਾਂ ਨੂੰ ਮਿਲਦਾ ਹੈ। ਐਸੇ ਐਸੇ ਇੰਡਸਟਰੀਲਿਸਟ, ਐਸੇ ਐਸੇ ਖਰਬਾਂਪਤੀ ਲੋਕ ਬੈਠੇ ਨੇ, ਤੁਸੀਂ ਉਹਨਾਂ ਕੋਲ ਦਾਨ ਮੰਗਣ ਚਲੇ ਜਾਓ, ਪਹਿਲੀ ਗੱਲ ਆ ਦਾਨ ਦਿੰਦੇ ਨਹੀਂ ਹੈ। ਜੇ ਦਿੰਦੇ ਵੀ ਨੇ ਫਿਰ ਉਹ ਕਹਿਣਗੇ ਜੀ ਸੌ ਰੁਪਏ ਦੀ ਪਰਚੀ ਕੱਟ ਲਓ। ਐਸੇ ਲੋਕ ਵੀ ਬੈਠੇ ਹਨ।
ਪਰ ਪ੍ਰਮਾਤਮਾ ਬਲ ਉਹਨਾਂ ਨੂੰ ਹੀ ਬਖਸ਼ਦਾ ਹੈ ਜਿਹਦੇ ਉੱਪਰ ਪ੍ਰਭੂ ਦਾ ਹੱਥ ਹੋਵੇ। ਸੋ ਇਹ ਰਾਸ਼ਨ ਵਿਤਰਨ ਸਮਾਰੋਹ, ਮੈਂ ਪਹਿਲਾਂ ਗੱਲ ਕਹੀ ਸੀ ਕਿ ਸਾਡਾ ਬੱਤਾ ਸਾਹਿਬ ਇਹ ਪਰਿਵਾਰ ਬੈਠਾ ਸਾਹਮਣੇ, ਇਹ ਸਾਡੇ ਪਰਿਵਾਰ ਦੇ ਮੈਂਬਰ ਨੇ, ਤਾਂ ਅਸੀਂ ਇਹਨਾਂ ਨੂੰ ਲੋੜ ਹੈ, ਆਪਾਂ ਬੱਚੇ ਆ ਸਾਰੇ, ਇਹਨਾਂ ਨੂੰ ਜਿੰਨਾ ਕੁ ਤਿਲ ਫੁੱਲ ਹੁੰਦਾ ਆਪਾਂ ਇਹਨਾਂ ਨੂੰ ਦੇ ਦਿੰਦੇ ਆ। ਸੋ ਸਾਡੇ ਪ੍ਰਧਾਨ ਸੀ ਐਸ ਕੇ ਭੱਲਾ ਜੀ ਕਹਿੰਦੇ ਨੇ ਇੱਕ ਲੜੀ ਬਣਦੀ ਹੈ, ਜੇ ਲੜੀ ਬਣਦੀ ਹੈ, ਇੱਕ ਛੋਟਾ ਜਿਹਾ ਆਪਾਂ ਕਹਿੰਦੇ ਇੱਕ ਨਗ ਪਾਉਂਦੇ ਹਾਂ ਆਪਾਂ ਕਿਸੇ ਚੀਜ਼ ਦੇ ਵਿੱਚ, ਉਹ ਨਗ ਦੀ ਕੀਮਤ ਕੋਈ ਨਹੀਂ ਜਦੋਂ ਤੱਕ ਉਹ ਮੁੰਦਰੀ ਦੇ ਵਿੱਚ ਨਾ ਪਰੋਇਆ ਜਾਵੇ। ਜੇ ਟੀਮ ਵਰਕ ਨਹੀਂ ਹੈ ਤਾਂ ਕੋਈ ਕੰਮ ਵੀ ਨਹੀਂ ਹੈ। ਪੁਰੀ ਸਾਹਿਬ, ਇਹ ਵੀ ਬੱਤਾ ਸਾਹਿਬ ਤੁਹਾਡਾ ਮੋਢਾ ਹੀ ਹੈ। ਜੇ ਆਪਾਂ ਕਹਿੰਦੇ ਹਾਂ ਨਾ ਕਿ ਸੱਜਾ ਖੱਬਾ ਮੋਢਾ, ਪੁਰੀ ਸਾਹਿਬ ਵੀ ਉਹੀ ਨੇ। ਔਰ ਪੁਰੀ ਸਾਹਿਬ ਨੂੰ ਵਧਾਈਆਂ ਵੀ ਦੇ ਦਿਓ ਜੀ। ਪੁਰੀ ਸਾਹਿਬ ਐਡ ਕਰਨ ਲੱਗਾ ਤੁਹਾਡੀ। ਪੁਰੀ ਸਾਹਿਬ ਨੂੰ ਤਾੜੀਆਂ ਮਾਰ ਕੇ ਵਧਾਈਆਂ ਇਸ ਗੱਲ ਦੀ ਦਿਓ ਕਿ ਜੇਕਰ ਕਿਸੇ ਨੇ ਆਈਸਕ੍ਰੀਮ ਖਾਣੀ ਹੋਵੇ ਤਾਂ ਅਸੀਂ ਲੋਕ ਆਈਸਕ੍ਰੀਮ ਖਾਣ ਵਾਸਤੇ ਲੁਧਿਆਣੇ ਜਾਂਦੇ ਆ। ਬਸੰਤ ਵਾਲੇ ਦੀ ਆਈਸਕ੍ਰੀਮ ਕਿਹਨੇ ਕਿਹਨੇ ਸੁਣੀ ਹੈ? ਬਸੰਤ ਦੀ ਆਈਸਕ੍ਰੀਮ ਆ ਦੇਖੋ, ਹੱਥ ਖੜੇ ਹੋ ਗਏ, ਜਿਨ੍ਹਾਂ 'ਚ ਮੈਂ ਵੀ ਇੱਕ ਹੈ। ਮੈਂ ਵੀ ਬਸੰਤ ਦੀ ਆਈਸਕ੍ਰੀਮ ਬੜੀ ਪਸੰਦ ਕਰਦਾ, ਲੁਧਿਆਣੇ ਜਾਂਦਾ, ਪਰ ਹੁਣ ਲੁਧਿਆਣੇ ਜਾਣ ਦੀ ਲੋੜ ਨਹੀਂ ਹੈ ਕਿਉਂਕਿ ਪੁਰੀ ਸਾਹਿਬ ਨੇ ਬਸੰਤ ਤੋਂ ਰੈਸਟੋਰੈਂਟ ਖੋਲ੍ਹਤਾ। ਵਧਾਈਆਂ ਦੇ ਦਿਓ ਜੀ। ਇਹਨਾਂ ਦਾ ਪਿੱਛੇ ਮਹੂਰਤ ਕੀਤਾ ਇਹਨਾਂ ਨੇ ਇੱਕ ਮਹੀਨਾ ਪਹਿਲਾਂ। ਪੁਰੀ ਸਾਹਿਬ ਵੱਲੋਂ ਬਸੰਤ ਰੈਸਟੋਰੈਂਟ, ਬਸੰਤ ਆਈਸਕ੍ਰੀਮ ਪਾਰਲਰ ਜਿਹੜਾ ਹੈ, ਜਦੋਂ ਆਪਾਂ ਭੱਟੀਆਂ ਜਾਂਦੇ ਆਂ, ਭੱਟੀਆਂ ਦੇ ਰੋਡ ਦੇ ਉੱਪਰ ਇਹਨਾਂ ਨੇ ਬਹੁਤ ਹੀ ਵਧੀਆ ਇੱਕ ਪੈਲੇਸ ਵੀ ਬਣਾਇਆ ਨਾਲ, ਲਗਭਗ ਦੋ ਸੌ ਬੰਦੇ ਦੀ ਮੇਰੇ ਸ਼ਾਇਦ ਗੈਦਰਿੰਗ ਹੈ। ਮੈਂ ਖਾਣਾ ਖਾ ਕੇ ਆਇਆ ਪੁਰੀ ਸਾਹਿਬ, ਤੁਹਾਨੂੰ ਫੋਨ ਵੀ ਕੀਤਾ ਸੀ। ਬਾਕੀ ਖਾਣਾ ਬਹੁਤ ਵਧੀਆ ਬਸੰਤ ਦਾ, ਤੁਹਾਡੀ ਐਡ ਕਰਤੀ ਹੈ ਜੀ, ਪੈਸੇ ਬਾਅਦ ਚ ਲਓ। ਸੋ ਪੁਰੀ ਸਾਹਿਬ ਗੱਲ ਇੱਕ ਹੈ ਜੀ, ਬਾਕੀ ਇਹ ਵੀ ਦਾਨੀ ਸੱਜਣ ਨੇ। ਔਰ ਸਭ ਤੋਂ ਵੱਡੀ ਗੱਲ ਹੈ, ਖੰਨੇ ਦੇ ਵਿੱਚ ਜਿਹੜਾ ਰਾਮ ਦਰਬਾਰ ਬਣ ਰਿਹਾ ਹੈ, ਉਹਦੇ ਵਿੱਚ ਬਹੁਤ ਬੜਾ ਯੋਗਦਾਨ ਨੇ, ਉਹਦੇ ਪ੍ਰਧਾਨ ਵੀ ਨੇ। ਸੋ ਛੋਟੀ ਜਿਹੀ ਗੱਲ, ਸਾਡੇ ਜੰਗ ਬਲੱਡ ਇਸ ਟੀਮ ਦੇ ਆਗੂ ਸ਼ਾਹੀ ਸਾਹਿਬ। ਸ਼ਾਹੀ ਸਾਹਿਬ, ਮੈਂ ਹਰ ਵਾਰ ਤੁਹਾਨੂੰ ਸਲੂਟ ਇਸੇ ਕਰਕੇ ਕਰਦਾ ਹਾਂ ਕਿ ਕੰਡੇ ਨੇ ਇਸ ਰਸਤੇ ਦੇ ਵਿੱਚ, ਬੜਾ ਔਖਾ ਹੈ ਚੱਲਣਾ, ਪਰ ਤੁਹਾਡੇ ਪੈਰ ਪੱਕ ਚੁੱਕੇ ਨੇ। ਨਹੀਂ ਜਿੰਨੇ ਕੰਡੇ ਚੁੱਭਦੇ ਆ ਨਾ, ਲੋਕੀ ਛੱਡ ਜਾਂਦੇ ਆ ਰਸਤੇ ਵਿੱਚੋਂ। ਤੁਸੀਂ ਇਹਨਾਂ ਕੰਡਿਆਂ ਦੇ ਉੱਪਰ ਚੱਲ ਕੇ ਆਪਣੇ ਪੈਰ ਪੱਕੇ ਕਰ ਲਏ ਨੇ। ਪਰਮਾਤਮਾ ਇੱਕ ਨਹੀਂ ਤੁਹਾਨੂੰ ਇਹਨਾਂ ਕੰਡਿਆਂ ਤੇ ਚੱਲਣ ਲਈ ਮਜਬੂਰ ਕਰਦਾ ਰਹੇ। ਸੋ ਮੈਂ ਜ਼ਿਆਦਾ ਨਹੀਂ, ਕਿਉਂਕਿ ਟਾਈਮ ਬਹੁਤ ਜ਼ਿਆਦਾ ਹੋ ਗਿਆ, ਲੇਟ ਸੀਗੇ, ਸਮਾਂ ਦਾ ਜਾਚਕ ਹੈ। ਇੱਕ ਵਾਰ ਫੇਰ ਜੈ ਸ਼੍ਰੀ ਰਾਮ ਦਾ ਜੈਕਾਰਾ ਲਗਾ। ਹਾਂਜੀ, ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ।
Our honourable chief guest, ਉਹਨਾਂ ਨੂੰ ਮੈਂ ਰਿਕੁਐਸਟ ਕਰੂੰਗਾ।
ਜੈ ਸ਼੍ਰੀ ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਅੱਜ ਦੇ ਇਸ ਸਮਾਗਮ ਦੇ ਸਰਪ੍ਰਸਤ ਸ੍ਰੀ ਸ਼ਾਹੀ ਸਾਹਿਬ, ਪੁਰੀ ਸਾਹਿਬ, ਜਿੰਦਰਪੁਰੀ ਜੀ, ਢੀਂਗਰਾ ਜੀ, ਭੱਲਾ ਜੀ, ਖੰਨਾ ਜੀ, ਕਰਸਲ ਜੀ, ਮਨੋਹਰ ਲਾਲ ਬੱਤਾ ਜੀ, ਮੈਨੋ ਸਾਹਿਬ, ਸਾਰਿਆਂ ਦੇ ਮੈਂ ਨਾਮ ਨਹੀਂ ਜਾਣਦਾ, ਸਾਰਿਆਂ ਨੂੰ ਮੇਰਾ ਨਮਸਕਾਰ, ਪ੍ਰਣਾਮ। ਤੁਸੀਂ ਬਹੁਤ ਉਪਰਾਲਾ ਕਰ ਰਹੇ ਹੋ ਸ਼ਾਹੀ ਸਾਹਿਬ, ਸਾਰੀ ਤੁਹਾਡੀ ਟੀਮ। ਬਹੁਤ ਖੁਸ਼ੀ ਹੁੰਦੀ ਹੈ ਵੀ ਜਦੋਂ ਖੱਤਰੀ ਮਿਲ ਕੇ ਕੋਈ ਸ਼ਹਿਰ ਲਈ ਕਰਦੇ ਨੇ। ਮੈਨੂੰ ਤਾਂ ਬਹੁਤ ਪਰਸਨਲੀ ਖੁਸ਼ੀ ਹੁੰਦੀ ਹੈ ਜਦੋਂ ਖੱਤਰੀ ਜੁੜ ਕੇ ਕੁਝ ਕਰਦੇ ਨੇ, ਅੰਦਰੋਂ ਖੁਸ਼ੀ ਹੁੰਦੀ ਹੈ ਮੈਨੂੰ। ਅਸੀਂ ਗੋਬਿੰਦਗੜ੍ਹ ਵੀ ਲੱਗੇ ਰਹਿੰਦੇ ਹਾਂ ਤੇ ਖੰਨੇ ਦੀ ਮਿਸਾਲ ਮੈਂ ਗੋਬਿੰਦਗੜ੍ਹ ਮੀਟਿੰਗ 'ਚ ਹਰ ਵਾਰ ਦਿੰਦਾ ਵੀ ਜੋ ਖੱਤਰੀ ਖੰਨੇ ਵਾਲੇ ਕਰਦੇ ਆ, ਗੋਬਿੰਦਗੜ੍ਹ ਵਾਲੇ ਨਹੀਂ ਕਰਦੇ। ਉਹਨਾਂ ਨੂੰ ਮੈਂ ਜਗਾਉਣ ਦੀ ਕੋਸ਼ਿਸ਼ ਕਰਦਾ ਤੁਹਾਡੀ ਉਦਾਹਰਨ ਦੇ ਕੇ, ਔਰ ਉਹਨਾਂ ਨੂੰ ਵੀ ਜੋਸ਼ ਆਉਂਦਾ ਫਿਰ ਥੋੜਾ ਜਿਹਾ। ਮੈਂ ਦੱਸਦਾ ਵੀ ਹਰ ਮਹੀਨੇ ਤੁਸੀਂ ਰਾਸ਼ਨ ਦਿੰਦੇ ਹੋ ਤਾਂ ਬੜੇ ਖੁਸ਼ ਹੁੰਦੇ ਆ ਉਹ ਵੀ ਇਹ ਸੁਣ ਕੇ ਵੀ ਅਸੀਂ ਵੀ ਕੁਝ ਕਰਨਾ ਹੈ। ਪਰਮਾਤਮਾ ਤੁਹਾਨੂੰ ਇਦਾਂ ਹੀ ਬਲ ਬਖਸ਼ੇ, ਤੁਹਾਡੇ ਤੇ ਮਿਹਰ ਰੱਖੇ, ਤੁਸੀਂ ਇਦਾਂ ਹੀ ਸਮਾਜ ਦੀ ਸੇਵਾ ਕਰਦੇ ਰਹੋ ਤਾਂ ਕਿ ਖੱਤਰੀਆਂ ਦਾ ਨਾਮ ਇਸ ਸਮਾਜ ਦੇ ਵਿੱਚ ਉੱਚਾ ਹੁੰਦਾ ਰਹੇ। ਅਸੀਂ ਭਗਵਾਨ ਰਾਮ ਦੇ ਵੰਸ਼ ਹੈ, ਸਾਡੇ ਤੇ ਆਸ਼ੀਰਵਾਦ ਹੈ ਪਰਮਾਤਮਾ ਦਾ। ਅੰਦਰ ਇੱਕ ਸਾਨੂੰ ਜਜ਼ਬਾ ਦਿੱਤਾ ਹੋਇਆ ਹੈ, ਹਰ ਕੌਮ 'ਚ ਨਹੀਂ ਹੁੰਦਾ ਵੀ ਅਸੀਂ ਸਮਾਜ ਲਈ, ਦੇਸ਼ ਲਈ ਕੁਝ ਕਰਨਾ ਹੈ। ਕੁਦਰਤੀ ਸਾਡੇ ਖੂਨ 'ਚ ਹੈ, ਸਾਡੇ ਬਲੱਡ 'ਚ ਹੈ।
ਉਹ ਕੰਟਰੀਬਿਊਟ ਤਾਂ ਕਰ ਹੀ ਰਹੇ ਨੇ, ਪਰ ਜਿਹੜੇ ਨਹੀਂ ਕਰ ਰਹੇ ਉਹਨਾਂ ਨੂੰ ਵੀ ਮੇਰੀ ਰਿਕੁਐਸਟ ਹੈ ਵੀ ਉਹ ਜ਼ਰੂਰ ਮਾਤਾ ਕੌਸ਼ੱਲਿਆ ਦੇ ਵਿੱਚ ਕੁਛ ਵੀ, ਚਾਹੇ ਸੌ ਰੁਪਏ ਤੋਂ ਲੈ ਕੇ ਮਹੀਨਾ, ਜ਼ਰੂਰ ਕਰ ਕੰਟਰੀਬਿਊਟ ਕਰਨ, ਤਾਂ ਕਿ ਅਸੀਂ ਜਿਹੜੇ ਹੋਰ ਐਪਲੀਕੇਸ਼ਨ ਸਾਡੇ ਕੋਲ ਆਉਂਦੀਆਂ ਨੇ, ਸਾਨੂੰ ਮਜਬੂਰਨ ਕੁਛ ਨਾ ਕੁਛ ਟੈਕਨੀਕਲ ਪੁਆਇੰਟ ਕਰਕੇ ਵੀ ਸਾਨੂੰ ਨਾ ਕਰਨਾ ਪੈਂਦਾ। ਸਾਡੇ ਮਨ ਦੀ ਤਮੰਨਾ ਹੁੰਦੀ ਵੀ ਅਸੀਂ ਉਹਨਾਂ ਨੂੰ ਨਾ ਨਾ ਕਰੀਏ। ਤਾਂ ਸਾਰਿਆਂ ਨੂੰ ਮੇਰੀ ਦਿਲੋਂ ਰਿਕੁਐਸਟ ਹੈ ਵੀ ਜ਼ਰੂਰ ਆਪਾਂ ਜੁੜੀਏ, ਮਾਤਾ ਕੌਸ਼ੱਲਿਆ ਦੇ ਸੇਵਾ ਨਾਲ ਆਪਾਂ ਕੰਟਰੀਬਿਊਸ਼ਨ ਕਰੀਏ, ਤਾਂ ਕਿ ਅਸੀਂ ਐਟਲੀਸਟ ਜਿਹੜੀ ਫੂਡ ਦਾ। ਮਾਨਯੋਗ ਸਾਡੇ ਪੈਟਰਨਸ ਮਦਨ ਲਾਲ ਸ਼ਾਹੀ ਜੀ, ਇੰਦਰਪੁਰੀ ਜੀ, ਆਦਰਨੀय ਚੀਫ ਗੈਸਟ ਹੇਮੰਤ ਬੱਤਾ ਜੀ, ਆਰਸੀ ਢਿੰਗਰਾ ਜੀ ਐਂਡ ਸ਼ਮਿੰਦਰ ਮਿੰਟੂ ਜੀ, ਜਿਨ੍ਹਾਂ ਦਾ ਮੈਸੇਜ ਆਇਆ ਵੀ ਮੈਂ ਕੁਝ ਅਰਜੈਂਟ ਵਰਕ ਨਾ ਹੋਣ ਕਰਕੇ ਮੈਂ ਪੰਦਰਾਂ ਵੀਹ ਮਿੰਟ ਤੱਕ ਆ ਰਿਹਾ। ਸਾਡੇ ਵਾਈਸ ਪ੍ਰੈਜ਼ੀਡੈਂਟ ਸ਼੍ਰੀ ਅਸ਼ੋਕ ਦਿਓਰਾ ਜੀ, ਸਾਡੇ ਜਨਰਲ ਸੈਕਟਰੀ ਸੀਏ ਕਪਿਲਦੇਵ ਚਿੱਕਸਾਲ ਜੀ, ਐਗਜ਼ੀਕਿਊਟਿਵ ਮੈਂਬਰ ਆਫ ਦੀ ਮਾਤਾ ਕੌਸ਼ੱਲਿਆ ਸੇਵਾ ਕੇਂਦਰ, ਸਾਡੇ ਵੈਲ ਵਿਸ਼ਰ, ਬੈਨੀਫੀਸ਼ਰੀ ਔਰ ਸਾਰੇ ਜਿੰਨੇ ਵੀ ਸਾਡੇ ਭਰਾ ਭੈਣਾਂ ਇਸ ਹਾਲ 'ਚ ਨੇ, ਮੈਂ ਸਭ ਨੂੰ ਜੀ ਆਇਆਂ ਕਹਿੰਦਾ, ਨਾਲ ਦੀ ਨਾਲ ਧੰਨਵਾਦ ਕਰਦਾ ਜਿਨ੍ਹਾਂ ਨੇ ਕਿ ਆਪਣਾ ਅੱਜ ਬਹੁਮੁੱਲੇ ਟਾਈਮ ਦੇ ਕੇ ਇਸ ਮੀਟਿੰਗ ਨੂੰ ਕਾਮਯਾਬ ਕਰਨ ਵਿੱਚ ਆਪਣੀ ਐਫਰਟਸ ਕੀਤੇ ਨੇ।
ਜਿਵੇਂ ਪੁਰੀ ਸਾਹਿਬ ਨੇ ਦੱਸਿਆ ਹੈ, ਮਾਤਾ ਕੌਸ਼ਲਿਆ ਸੇਵਾ ਕੇਂਦਰ ਦੀ ਜਿਹੜੀ ਇਹ ਮੀਟਿੰਗ ਹੈ, ਬਾਰ੍ਹਵੀਂ ਮੀਟਿੰਗ ਹੈ, ਇਹ ਵਰਸ਼ ਦੀ ਆਖਰੀ ਮੀਟਿੰਗ ਹੈ। ਤੇ ਮੈਂ ਜਿੰਨੇ ਵੀ ਸਾਡੇ ਹੁਣ ਤੱਕ ਦੇ ਡੋਨਰਸ ਨੇ, ਵੈਲ ਵਿਸ਼ਰ ਨੇ, ਸੰਸਥਾਵਾਂ ਨੇ ਜੋ ਸਾਡੇ ਨਾਲ ਜੁੜੀਆਂ ਹੋਈਆਂ ਨੇ, ਜਿਨ੍ਹਾਂ ਨੇ ਸਾਰੇ ਸਾਲ 'ਚ ਸਾਨੂੰ
ਪੜ੍ਹੇ ਹਨੂਮਾਨ ਚਾਲੀਸਾ, ਹੋਏ ਸਿੱਧੀ ਸਾਖੀ ਗੌਰੀਸਾ। ਮਤਲਬ ਜਿੰਨੇ ਆਪਣੇ ਮੈਂਬਰ ਬੈਠੇ ਨਾ, ਸਾਰਿਆਂ ਕੋਲ ਕਿਤਾਬ ਹੋਣੀ ਚਾਹੀਦੀ ਹੈ। ਇਹਦੇ ਵਿੱਚ ਪੜ੍ਹਨ ਦਾ ਲਿਖਿਆ ਹੋਇਆ, ਜੋ ਜੇ ਪੜ੍ਹੇ, ਸੁਣਨ ਦਾ ਨਹੀਂ ਲਿਖਿਆ ਹੋਇਆ। ਇਹ ਲਿਖਿਆ, ਜੋ ਜੇ ਪੜ੍ਹੇ ਹਨੂਮਾਨ ਚਾਲੀਸਾ, ਉਸ ਨੂੰ ਸਿੱਧੀ ਪ੍ਰਾਪਤ ਹੁੰਦੀ ਹੈ ਭਗਵਾਨ ਦੀ, ਸ਼ੰਕਰ ਭਗਵਾਨ ਦੀ, ਹਨੂਮਾਨ ਜੀ ਨੇ ਕਿਹਾ ਹੋਇਆ। ਤਾਂ ਵਾਸਤੇ ਮੈਂ ਆਪਣੇ ਜਿਹੜੇ ਮਦਨ ਲਾਲ ਸ਼ਾਹੀ ਜੀ ਕਹੂੰਗਾ ਵੀ ਬੁੱਕਸ ਹੋਰ ਮੰਗਾਓ। ਅਗਰ ਕਿਸੇ ਨੂੰ ਜ਼ਰੂਰਤ ਹੈ, ਨਹੀਂ ਹੈਗੀ, ਉਹ ਆਪਣੇ ਘਰ ਬੈਠ ਕੇ ਵੀ ਪੜ੍ਹੇ। ਇਹਦੀ ਬਹੁਤ ਅਸੀਂ ਵੀ ਡੇਲੀ ਪੜ੍ਹਦੇ ਹਾਂ, ਜਿੱਥੇ ਵੀ ਕੋਈ ਪ੍ਰੋਗਰਾਮ ਸ਼ੁਰੂ ਕਰਦੇ ਹਾਂ ਨਾ, ਹਨੂਮਾਨ ਚਾਲੀਸੇ ਨਾਲ ਹੀ ਕਰਦੇ ਹਾਂ। ਤਾਂ ਜਦੋਂ ਨਹੀਂ ਪੜ੍ਹ ਸਕਦਾ, ਚਲੋ ਸੁਣਨਾ ਵੀ ਅੱਛਾ ਹੈ, ਪਰ ਕੋਸ਼ਿਸ਼ ਕਰੋ ਵੀ ਆਪਾਂ ਸਾਰੇ ਇਹਨੂੰ ਪੜ੍ਹ ਸਕੀਏ, ਚਾਹੇ ਬੈਠ ਕੇ ਪੜ੍ਹੀਏ, ਚਾਹੇ ਖੜ ਕੇ ਪੜ੍ਹੀਏ। ਇਹ ਬਹੁਤ ਜ਼ਰੂਰੀ ਹੈ। ਇਹਦੇ ਵਿੱਚ ਲਿਖਿਆ ਹੋਇਆ, ਮੈਂ ਪੜ੍ਹਦੇ ਹੋਏ ਦੇਖ ਰਿਹਾ ਸੀਗਾ ਵੀ ਕਈ ਸੁਣ ਰਹੇ ਸੀਗੇ, ਪੜ੍ਹ ਨਹੀਂ ਰਹੇ ਸੀ, ਕਈਆਂ ਕੋਲ ਕਿਤਾਬ ਨਹੀਂ ਸੀਗੀ। ਪਰ ਅਗਲੀ ਵਾਰ ਨੂੰ ਆਪਾਂ ਸਭ ਨੂੰ ਕਿਤਾਬ ਦਈਏ। ਚਲੋ ਜੇ ਹੋਰ ਜ਼ਰੂਰਤ ਹੈ, ਹੋਰ ਮੰਗਾ ਲਓ, ਠੀਕ ਹੈ ਨਾ ਜੀ? ਤਾਂ ਕਿ ਜਿਹੜੀ ਚੀਜ਼ ਦੀ ਭਗਵਾਨ ਤੋਂ ਪ੍ਰਾਪਤੀ ਆ, ਉਹਨੂੰ ਆਪਾਂ ਜ਼ਰੂਰ ਪੜ੍ਹੀਏ। ਇੱਥੇ ਬਾਅਦ ਇੱਥੇ ਇਕੱਠੇ ਬੈਠ ਕੇ ਤਾਂ ਬਹੁਤ ਜ਼ਿਆਦਾ ਪ੍ਰਾਪਤੀ ਹੁੰਦੀ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਅੱਜ ਦੇਖੋ, ਇੱਕ ਸੌ ਤਿਹੱਤਰਵਾਂ ਅੱਜ ਰਾਸ਼ਨ ਵਿਤਰਨ ਹੈ ਜਿਹੜਾ ਇੰਨੇ ਸਾਲਾਂ ਤੋਂ ਚੱਲਿਆ ਆ ਰਿਹਾ ਹੈ। ਇਹ ਆਪਣੇ ਆਪ ਦੇ ਵਿੱਚ ਇੱਕ ਮੀਲ ਪੱਥਰ ਹੈ। ਇਹ ਹਰ ਜਿਹੜਾ ਪ੍ਰੋਗਰਾਮ ਹੋ ਰਿਹਾ, ਹਰ ਮਹੀਨੇ ਦੇ ਜਦ ਪਹਿਲੇ ਐਤਵਾਰ ਨੂੰ ਹੁੰਦਾ ਏ, ਇਹ ਇੱਕ ਮੀਲ ਪੱਥਰ ਹੀ ਬਣਦਾ ਜਾ ਰਿਹਾ ਏ। ਇੰਨਾ ਲੰਬਾ ਜਿਹੜਾ ਹੈਗਾ ਇਹ ਚੱਲਣਾ ਏ। ਸ਼ਾਹੀ ਸਾਹਿਬ ਦੀ ਇਹ ਬਹੁਤ ਮਿਹਨਤ ਹੈ, ਸਾਡੇ ਯੰਗ ਮੈਨ ਨੇ ਸਾਡੇ ਇਹ, ਭਗਵਾਨ ਇਹਨਾਂ ਨੂੰ ਇੱਦਾਂ ਹੀ ਯੰਗ ਰੱਖੇ। ਤੇ ਸਾਡੇ ਅੱਜ ਦੇ ਮੁੱਖ ਮਹਿਮਾਨ ਹੇਮੰਤ ਬੱਤਾ ਜੀ, ਸਾਡੇ ਬਹੁਤ ਅੱਛੇ ਮਿੱਤਰ ਗੋਬਿੰਦਗੜ੍ਹ ਤੋਂ, ਤੇ ਨਾਲੇ ਸਾਡੇ ਟਰਸਟੀ ਨੇ। ਬਾਕੀ ਇਹਨਾਂ ਦੀ ਬਹੁਤ ਯਾਨੀ ਕਿ ਦੇਣ ਹੈ, ਯਾਨੀ ਕਿ ਮੰਡੀ ਗੋਬਿੰਦਗੜ੍ਹ ਵੀ ਆਪਣੇ ਇੰਡਸਟਰੀ ਦੇ ਮਾਮਲਿਆਂ ਦੇ ਵਿੱਚ ਵੀ ਇਹ ਬਹੁਤ ਵੱਧ ਚੜ੍ਹ ਕੇ ਕੰਮ ਕਰਦੇ।
ਪਰ ਇਕੱਠੇ ਵੀ ਹੋ ਜਾਂਦੇ ਆ ਮਿੰਟਾਂ 'ਚ। ਤਾਂ ਇਦਾਂ ਹੀ ਲੱਗੇ ਰਹੋ, ਪਰਮਾਤਮਾ ਤੁਹਾਡੇ ਤੇ ਇਦਾਂ ਹੀ ਆਸ਼ੀਰਵਾਦ ਬਣਾ ਕੇ ਰੱਖੇ। ਬਾਕੀ ਰਜਿੰਦਰ ਪੁਰੀ ਜੀ ਮੇਰੇ ਭਰਾ ਹੈ, ਮੈਨੂੰ ਬਹੁਤ ਹੌਸਲਾ ਦਿੰਦੇ ਆ। ਇਹਨਾਂ ਕਰਕੇ ਮੈਂ ਸਮਾਜ ਦੀ ਸੇਵਾ ਵਿੱਚ ਆਇਆ। ਲੱਗੇ ਰਹਿੰਦੇ ਆ, ਮੈਨੂੰ ਹੌਸਲਾ ਦਿੰਦੇ ਨੇ, ਪਰਵਾਹ ਨਹੀਂ ਕਰਨੀ ਹੇਮੰਤ, ਤੂੰ ਚਿੰਤਾ ਨਾ ਕਰ। ਜਿਹੜੀ ਜਗ੍ਹਾ ਵੀ ਮੰਦਰ ਲਈ ਮੈਂ ਲੱਤੀ ਹੈ, ਉਹ ਇਹਨਾਂ ਦੀ ਉਹ ਸੀ। ਇਹਨਾਂ ਦੇ ਜੋ ਮੈਂ ਇਹਨਾਂ ਨੂੰ ਰੇਟ ਕਿਹਾ ਵੀ ਸੰਸਥਾ ਨੂੰ ਚਾਹੀਦੀ ਹੈ, ਇਹਨਾਂ ਨੇ ਉਹੀ ਲਗਾਤਾ।
ਔਰ ਫਿਰ ਮੈਨੂੰ ਕਿਹਾ ਵੀ ਇੱਕ ਵਿਸਵੇ ਦੇ ਪੈਸੇ ਮੈਂ ਲੈਣੇ ਨਹੀਂ, ਇੱਕ ਵਿਸਵੇ ਦੇ ਪੈਸੇ ਛੱਡਦੇ, ਮਹਿੰਗੀ ਜਗ੍ਹਾ ਸੀ ਕਾਫੀ। ਤੇ ਅਸੀਂ ਇਹਨਾਂ ਦਾ ਸੰਸਥਾ ਵੱਲੋਂ ਬਹੁਤ ਹੀ ਧੰਨਵਾਦ ਕਰਦੇ ਹਾਂ। ਖੰਨੇ 'ਚ ਲੱਗੇ ਹੋਏ ਆ, ਪਰਮਾਤਮਾ ਇਹਨਾਂ ਨੂੰ ਲੰਬੀ ਉਮਰ ਬਖਸ਼ੇ। ਇਹ ਵੀ ਪਰਮਾਤਮਾ ਦੇ ਆਸ਼ੀਰਵਾਦ ਨਾਲ ਇਹ ਦਾਨ ਹੁੰਦਾ ਹੈ। ਵੈਸੇ ਕੋਈ ਕਰ ਨਹੀਂ ਸਕਦਾ, ਪੈਸੇ ਸਾਰਿਆਂ ਕੋਲ ਹੁੰਦੇ ਆ। ਜਦੋਂ ਤੱਕ ਰੱਬ ਦੀ ਕਿਰਪਾ ਨਾ ਹੋਵੇ ਤਾਂ ਰੁਪਈਆ ਨਿਕਲਦਾ ਨਹੀਂ ਜੇਬ ਚੋਂ। ਸਵੇਰੇ ਉੱਠ ਕੇ ਤੁਸੀਂ ਅਗਰ ਪਰਮਾਤਮਾ ਨੂੰ ਬੇਨਤੀ ਕਰੋ ਨਾ ਵੀ ਮੈਂ ਸਮਾਜ ਲਈ ਕੁਝ ਕਰਨਾ ਹੈ, ਕੁਝ ਦੇਣਾ ਹੈ, ਤਾਂ ਉਹ ਜ਼ਰੂਰ ਤੁਹਾਡੇ ਤੇ ਮਿਹਰ ਕਰਦਾ ਹੈ। ਇਹ ਮੇਰੀ ਆਪਣੀ ਅਜਮਾਈ ਹੋਈ ਗੱਲ ਹੈ। ਮੈਂ ਸਵੇਰੇ ਰੋਜ਼ ਅਰਦਾਸ ਕਰਦਾ ਪ੍ਰਭੂ ਨੂੰ ਵੀ ਪ੍ਰਭੂ ਏਦਾਂ ਹੀ ਸਮਾਜ ਸੇਵਾ ਚਲਾਈ ਰੱਖੀ, ਸਾਨੂੰ ਦੇਈ ਜਾਈ, ਅਸੀਂ ਅੱਗੇ ਵੰਡੀ ਜਾਈਏ। ਔਰ ਉਹਨੇ ਕੋਈ ਕਮੀ ਵੀ ਨਹੀਂ ਰੱਖੀ ਹੈ, ਬਹੁਤ ਕਿਰਪਾ ਕੀਤੀ ਹੈ, ਬਹੁਤ ਇੱਜ਼ਤ ਸ਼ਹਿਰ 'ਚ ਬਖਸ਼ੀ ਹੈ, ਗੋਬਿੰਦਗੜ੍ਹ 'ਚ ਵੀ, ਹੁਣ ਖੰਨੇ 'ਚ ਵੀ ਪੁਰੀ ਸਾਹਿਬ ਦੇ ਸਦਕਾ ਅਸੀਂ ਸ਼ਾਹੀ ਸਾਹਿਬ ਦੇ ਯਤਨਾਂ ਨਾਲ ਜੁੜੇ ਹਾਂ। ਤਾਂ ਮੈਂ ਤਾਂ ਪ੍ਰਭੂ ਨੂੰ ਇਹੀ ਅਰਦਾਸ ਕਰਦਾ, ਸਾਨੂੰ ਏਦਾਂ ਹੀ ਕੰਮ ਚਲਾਈ ਰੱਖੀ, ਅਸੀਂ ਲੱਗੇ ਰਹੀਏ ਤੇ ਸਮਾਜ ਦੀ ਸੇਵਾ ਸਾਰੇ ਰਲ ਕੇ ਕਰਦੇ ਰਹੀਏ।